ਦੇਸ਼ ਦੇ ਗ੍ਰਹਿ ਮੰਤਰੀ ਪੰਜਾਬ ਆ ਰਹੇ ਨੇ, ਵੱਡਾ ਐਲਾਨ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਰ ਸਕਦੇ ਨੇ।
ਪੰਜਾਬ ਆ ਰਿਹਾ ਵੀ ਸ਼ਾਇਦ ਬੰਦੀ ਸਿੰਘਾਂ ਦੀ ਰਿਹਾਈ ਹੋ ਜੇ, ਐਲਾਨ ਕਰਨਾ ਚਾਹੀਦਾ, ਚੰਗੀ ਗੱਲ ਹੈ, ਕਿਉਂਕਿ ਇਹ ਮਸਲਾ ਜਿਹੜਾ ਮਨੁੱਖੀ ਅਧਿਕਾਰਾਂ ਦਾ, ਜੇ ਉਹ ਆ ਕੇ ਕੋਈ ਐਲਾਨ ਕਰਦਾ ਅਸੀਂ ਉਹਦਾ ਧੰਨਵਾਦ ਕਰਾਂਗੇ।
ਬੁਲਾਇਆ ਕੋਈ ਕੇਂਦਰ ਵੱਲੋਂ ਤੁਹਾਨੂੰ ਕੋਈ ਸੁਨੇਹਾ ਆਇਆ?
ਸੈਂਟਰ ਸਰਕਾਰ ਦੇ ਨੁਮਾਇੰਦੇ, ਕੋਈ ਏਜੰਸੀਆਂ ਦੇ ਅਫਸਰ ਆਉਂਦੇ ਰਹੇ, ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਅਸੀਂ ਆਪਣਾ ਪੱਖ ਉਹਨਾਂ ਕੋਲ ਰੱਖਦੇ ਰਹੇ ਤੇ ਉਹ ਸਾਨੂੰ ਕਹਿੰਦੇ ਵੀ ਰਹੇ ਕਿ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੀ ਮੰਗਾਂ ਜਿਹੜੀ ਜਾਇਜ਼ ਹੈ, ਕਾਨੂੰਨ ਦੇ ਦਾਇਰੇ 'ਚ ਹੈ, ਅਸੀਂ ਹੱਲ ਕਰਾਵਾਂਗੇ, ਪਰੰਤੂ ਜਦੋਂ ਤੱਕ ਉਹਨਾਂ ਤੇ ਅਮਲ ਨਹੀਂ ਹੁੰਦਾ ਉਸ ਤੋਂ ਸਮੇਂ ਤੋਂ ਪਹਿਲਾਂ ਗੱਲ ਕਹਿਣੀ ਹੈ ਵੀ।
ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਸ ਤਰੀਕੇ ਦੇ ਜਿਹੜੇ ਸਿੱਖ ਮਸਲੇ ਨੇ ਭਾਵੇਂ ਉਹ ਹੱਲ ਕਰਕੇ ਲੱਗਦਾ ਕਿ ਸਰਕਾਰ ਬਣਾਉਣ ਦੀ ਤਿਆਰੀ ਦੇ ਵਿੱਚ ਹੈ?
ਦੇਖੋ, ਪੰਜਾਬ ਦੀ ਜਨਤਾ ਜਿਹੜੀ ਖਾਸ ਕਰਕੇ ਸਿੱਖ ਹੈ ਨਾ, ਇਹ ਅਕਿਰਤ ਨਹੀਂ, ਜਿਹੜਾ ਕੋਈ ਵੀ ਇਹਨਾਂ ਦੇ ਹੱਕ 'ਚ ਫੈਸਲਾ ਲੈਂਦਾ, ਕੋਈ ਇਨਸਾਫ ਦਿੰਦਾ, ਉਹਦੀ ਕਦਰ ਕਰਦੇ ਆ, ਕਿਉਂਕਿ ਉਹ ਦੋ ਪਾਰਟੀਆਂ ਜਿਹੜੀਆਂ ਲਗਾਤਾਰ ਰਾਜ ਕਰਦੀਆਂ ਰਹੀਆਂ ਪੰਜਾਬ ਤੇ, ਉਹਨਾਂ ਨੇ ਪੰਜਾਬ ਪ੍ਰਤੀ ਬੇਰੁਖੀ ਦਿਖਾਈ ਉਹਨਾਂ ਨੂੰ।
ਬੰਦੀ ਸਿੰਘਾਂ ਦੇ ਮੋਰਚੇ ਨੂੰ ਲੱਗੇ ਹੋਏ ਪੂਰੇ ਤਿੰਨ ਸਾਲ ਹੋ ਗਏ, ਤਾਂ ਅੱਜ ਤਿੰਨ ਸਾਲ ਪੂਰੇ ਹੋਣ ਤੇ ਇੱਕ ਪ੍ਰੋਗਰਾਮ ਲਿਖਿਆ ਗਿਆ। ਕਾਫੀ ਜਥੇਬੰਦੀਆਂ ਦੇ ਆਗੂ, ਕਿਸਾਨ ਯੂਨੀਅਨ ਦੇ ਆਗੂ, ਕਾਫੀ ਇਲਾਕੇ ਦੇ ਲੋਕ ਹੀ ਪਹੁੰਚੇ ਨੇ। ਤਿੰਨ ਸਾਲ ਦੇ ਵਿੱਚ ਕਾਫੀ ਲੋਕਾਂ ਨੂੰ ਇਹ ਹੈ ਕਿ ਤਿੰਨ ਸਾਲ ਦੇ ਵਿੱਚ ਹੋਇਆ ਕੀ ਹੈ। ਬੰਦੀ ਸਿੰਘ ਮੋਰਚਾ ਤਾਂ ਲੱਗਿਆ ਹੋਇਆ ਹੈ, ਪਰ ਕੀ ਪ੍ਰਾਪਤੀਆਂ ਨੇ? ਪ੍ਰਾਪਤੀਆਂ ਦੇ ਮੁਤਾਬਕ ਜੇ ਦੇਖੀਏ ਤਾਂ ਕਾਫੀ ਬੰਦੀ ਸਿੰਘਾਂ ਦੀ ਪਰੋਲ ਮਿਲੀ ਹੈ ਮੋਰਚੇ ਤੋਂ ਬਾਅਦ ਹੀ, ਸਰਕਾਰ ਦਾ ਦਬਾਅ ਵੀ ਬਣਿਆ ਤੇ ਹੁਣ ਅੱਗੇ ਚਰਚਾ ਇਹ ਛਿੜ ਰਹੀ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ Amit Shah ਕਿਤੇ ਨਾ ਕਿਤੇ ਬੰਦੀ ਸਿੰਘਾਂ ਨੂੰ ਰਿਹਾ ਕਰ ਸਕਦੇ ਨੇ ਦੋ ਹਜ਼ਾਰ ਸਤਾਈ ਤੋਂ ਪਹਿਲਾਂ, ਕਿਉਂਕਿ ਜਿਸ ਤਰੀਕੇ ਨਾਲ ਉਹਨਾਂ ਦੀ ਫੇਰੀ ਪੰਜਾਬ ਦੇ ਵਿੱਚ ਹੈ ਤਾਂ ਬੀਜੇਪੀ ਵੀ ਸਮਝ ਚੁੱਕੀ ਹੈ ਕਿ ਸਿੱਖਾਂ ਨੂੰ ਨਾਲ ਲੈ ਕੇ ਚੱਲਣਾ ਪਏਗਾ ਅਗਰ ਪੰਜਾਬ ਦੇ ਵਿੱਚ ਸਰਕਾਰ ਬਣਾਉਣੀ ਹੈ। ਸਾਡੇ ਨਾਲ ਭਾਈ ਜਗਤਾਰ ਸਿੰਘ ਹਵਾਰਾ ਦੇ ਧਰਮਪਿਤਾ ਸਾਡੇ ਨਾਲ ਨੇ। ਬਾਪੂ ਜੀ, ਕਾਫੀ ਤਿੰਨ ਸਾਲ ਦੀ ਆਪਾਂ ਸਮਾਂ ਗੱਲ ਕਰੀਏ ਤਾਂ ਕਾਫੀ ਪ੍ਰਾਪਤੀਆਂ ਵੀ ਨੇ, ਕਾਫੀ ਸਿੰਘਾਂ ਨੂੰ ਪਰੋਲਾਂ ਵੀ ਮਿਲੀਆਂ ਨੇ, ਪਰ ਪੱਕੀ ਰਿਹਾਈ ਵਾਸਤੇ ਕੀ ਅਪਡੇਟ ਅੱਗੇ, ਜਿਸ ਤਰੀਕੇ ਨਾਲ ਲੋਕਾਂ ਦੇ ਵਿੱਚ ਵਿਚਾਰ ਚਰਚਾ ਚੱਲ ਰਹੀ ਹੈ ਕਿ ਦੇਸ਼ ਦੇ ਗ੍ਰਹਿ ਮੰਤਰੀ ਪੰਜਾਬ ਆ ਰਹੇ ਨੇ, ਵੱਡਾ ਐਲਾਨ ਬੰਦੀ ਸਿੰਘਾਂ ਦੀ ਰਿਹਾਈ ਵਾਸਤੇ ਕਰ ਸਕਦੇ ਨੇ?
ਸੱਤ ਜਨਵਰੀ ਦੋ ਹਜ਼ਾਰ ਤੇਈ ਤੋਂ ਕੌਮੀ ਇਨਸਾਫ ਮੋਰਚਾ ਲੱਗਿਆ ਕੌਮੀ ਮੁੱਦਿਆਂ ਲੈ ਕੇ, ਪਰੰਤੂ ਸਰਕਾਰਾਂ ਉਹਨਾਂ ਤੇ ਇਨਸਾਫ ਨਹੀਂ ਦੇ ਰਹੀਆਂ, ਚਾਹੇ ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀਆਂ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨ ਬਣਾਉਣ ਦਾ ਮਸਲਾ। ਪਰ ਕੌਮਾਂ ਕੌਮੀ ਇਨਸਾਫ ਮੋਰਚਾ ਲਗਾਤਾਰ ਚੱਲ ਰਿਹਾ, ਉਤਰਾਅ ਚੜ੍ਹਾਅ ਆਏ, ਸੰਗਤ ਵੀ ਘਟੀ ਵਧੀ, ਪਰ ਨਿਰੰਤਰ ਜਾਰੀ ਚੱਲ ਰਿਹਾ, ਕਿਉਂਕਿ ਇਹ ਮੋਰਚਾ ਲੱਗਿਆ ਗੁਰੂ ਗ੍ਰੰਥ ਸਾਹਿਬ ਦੀ ਅਗਵਾਈ 'ਚ।
ਲੱਗਿਆ ਅਰਦਾਸ ਕਰਕੇ ਪੱਕੀ ਰਿਹਾਈ ਉਹਨਾਂ ਬੰਦੀ ਸਿੰਘਾਂ ਦੀ। ਸਰਕਾਰਾਂ ਵਾਅਦੇ ਕਰਕੇ ਵੀ ਮੁੱਕਰਦੀਆਂ ਰਹੀਆਂ। ਜਦੋਂ ਵੀ ਕੌਮੀ ਇਨਸਾਫ ਮੋਰਚੇ ਵੱਲੋਂ ਕੋਈ ਪ੍ਰੋਗਰਾਮ ਦਿੱਤਾ ਗਿਆ, ਉਦੋਂ ਸਰਕਾਰਾਂ ਨਾਲ ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਪਰੰਤੂ ਉਹ ਜਿਹੜਾ ਵਾਅਦਾ ਕਰਦੀਆਂ ਸੀ ਉਸ ਤੇ ਮੁੱਕਰਦੀਆਂ ਰਹੀਆਂ। ਸੋ ਜੇ ਅਸੀਂ ਕੋਈ ਪੱਕੀ ਤੌਰ ਤੇ ਕਰੀਏ, ਕੋਈ ਸਾਨੂੰ ਐਡੀ ਪ੍ਰਾਪਤੀ ਨਹੀਂ ਹੋਈ, ਕਿਉਂਕਿ ਜਿਹੜੇ ਸਾਡੇ ਪੰਜ ਬੰਦੀ ਸਿੰਘ ਹੁਣ ਉਹਨਾਂ ਚੋਂ ਤਿੰਨ ਤਕਰੀਬਨ ਡੇਢ ਸਾਲ ਤੋਂ ਬੇਲ ਤੇ ਆਏ ਹੈ, ਜ਼ਮਾਨਤ ਹੋਈ ਆ ਉਹਨਾਂ ਦੀ ਕੰਡੀਸ਼ਨਲ ਬੇਲ, ਕਿਉਂਕਿ ਉਹਨਾਂ ਨੂੰ ਸਰਕਾਰ ਕਦੇ ਵੀ ਬੁਲਾ ਸਕਦੀ ਹੈ। ਸੋ ਇਸ ਕਰਕੇ ਨਾ ਤਾਂ ਉਹਨਾਂ ਦੀ ਪੱਕੀ ਰਿਹਾਈ ਹੋਈ, ਨਾ ਬਾਕੀ ਸਿੰਘਾਂ ਨੂੰ ਕੋਈ ਪੈਰੋਲ ਦੀ ਸਹੂਲਤ ਮਿਲੀ। ਕਿਉਂਕਿ ਜੇ ਆਪਾਂ ਗੱਲ ਕਰੀਏ ਭਾਈ ਪਰਮਜੀਤ ਸਿੰਘ ਭਿਉਰਾ ਦੀ ਦੋ ਵਾਰੀ ਰਿਜੈਕਟ ਕਰ ਚੁੱਕੇ ਪਰੋਲ, ਇਸੇ ਤਰ੍ਹਾਂ ਜਥੇਦਾਰ ਜਗਤਾਰ ਸਿੰਘ ਹਵਾਰਾ ਦੀ ਹੁਣ ਸਾਢੇ ਚਾਰ ਮਹੀਨਿਆਂ ਤੋਂ ਜਿਹੜੀ ਪਰੋਲ ਦੀ ਐਪਲੀਕੇਸ਼ਨ ਹੈ ਉਹ ਪੈਂਡਿੰਗ ਪਈ ਹੈ, ਕਿਉਂਕਿ ਉਹਨਾਂ ਦੇ ਸਤਿਕਾਰਯੋਗ ਮਾਤਾ ਜੀ ਨਾਲ ਸਾਢੇ ਚਾਰ ਮਹੀਨਿਆਂ ਤੋਂ ਬੈੱਡ ਤੇ ਪਏ ਹੈ। ਉਹਨਾਂ ਨੂੰ ਮਿਲਾਉਣ ਦੀ ਵਾਸਤੇ ਅਸੀਂ ਅਪਲਾਈ ਕਰੀ ਹੈ ਉਹਨਾਂ ਦੀ, ਪਰੰਤੂ ਸਰਕਾਰ ਪਰੋਲ ਦੇਣ ਵਾਸਤੇ ਵੀ ਤਿਆਰ ਨਹੀਂ। ਜਿਹੜੀ ਤੁਸੀਂ ਗੱਲ ਕਰੀਏ ਵੀ Amit Shah ਪੰਜਾਬ ਆ ਰਿਹਾ, ਵੀ ਸ਼ਾਇਦ ਬੰਦੀ ਸਿੰਘਾਂ ਦੀ ਰਿਹਾਈ ਹੋ ਜੇ, ਕਰਨੀ ਚਾਹੀਦੀ ਹੈ, ਪਰ ਕਰ ਕਿਉਂ ਨਹੀਂ ਰਹੇ ਇਹਦਾ ਕਾਰਨ ਨਹੀਂ ਸਾਨੂੰ ਪਤਾ ਲੱਗ ਰਿਹਾ। ਕਿਉਂਕਿ ਦੋ ਹਜ਼ਾਰ ਉੱਨੀ ਚ ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪੰਜ ਸੌ ਪੰਜਾਹਵਾਂ ਪ੍ਰਕਾਸ਼ ਦਿਹਾੜਾ ਸੀ, ਉਸ ਉਦੋਂ ਦੇਸ਼ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸੁਲਤਾਨਪੁਰ ਲੋਧੀ ਆ ਕੇ ਉਹਨੇ ਐਲਾਨ ਕਰਿਆ ਸੀ ਕਿ ਮੈਂ ਬੰਦੀ ਸਿੰਘਾਂ ਦੀ ਰਿਹਾਈ ਕਰਾਂਗਾ। ਨੋਟੀਫਿਕੇਸ਼ਨ ਵੀ ਹੋਇਆ ਸਰਕਾਰ ਵੱਲੋਂ, ਉਹਨਾਂ ਬੰਦੀ ਸਿੰਘਾਂ ਦੀ ਲਿਸਟ ਵੀ ਜਾਰੀ ਕਰੀ ਗਈ, ਪਰੰਤੂ ਉਸ ਤੋਂ ਬਾਅਦ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਹ ਵੀ ਉਹਨਾਂ ਨੇ ਅਜੇ ਮਾਫ ਨਹੀਂ ਕਰੀ, ਪੈਂਡਿੰਗ ਪਈ ਹੈ। ਸੋ ਇਸੇ ਤਰ੍ਹਾਂ ਬੰਦੀ ਸਿੰਘਾਂ ਦਾ ਰਿਹਾਈ ਦਾ ਮਸਲਾ, ਇੱਕ ਵੀ ਬੰਦੀ ਸਿੰਘ ਰਿਹਾ ਨਹੀਂ ਹੋਇਆ। ਇਸ ਲਈ ਅਸੀਂ ਸਮੇਂ ਤੋਂ ਪਹਿਲਾਂ ਉਸ Amit Shah ਦੇ ਆਉਣ ਦੀਆਂ ਕਿਆਸਰਾਈਆਂ ਵਜੋਂ ਇਹ ਕਹੀਏ ਕਿ ਉਹ ਐਲਾਨ ਕਰਕੇ ਜਾਵੇਗਾ, ਐਲਾਨ ਕਰਨਾ ਚਾਹੀਦਾ, ਚੰਗੀ ਗੱਲ ਹੈ, ਕਿਉਂਕਿ ਇਹ ਮਸਲਾ ਜਿਹੜਾ ਮਨੁੱਖੀ ਅਧਿਕਾਰਾਂ ਦਾ ਮਸਲਾ, ਆਪਣੀਆਂ ਸਜ਼ਾਵਾਂ ਵੀ ਡਬਲ ਕੱਟ ਚੁੱਕੇ, ਪਰੰਤੂ ਉਹਨਾਂ ਦੀ ਰਿਹਾਈਆਂ ਨਹੀਂ ਹੋ ਰਹੀਆਂ। ਅਸੀਂ ਜੇ ਉਹ ਆ ਕੇ ਕੋਈ ਐਲਾਨ ਕਰਦਾ, ਅਸੀਂ ਉਹਦਾ ਧੰਨਵਾਦ ਕਰਾਂਗੇ।
ਬੁਲਾਇਆ ਕੋਈ ਕੇਂਦਰ ਵੱਲੋਂ ਤੁਹਾਨੂੰ ਕੋਈ ਸੁਨੇਹਾ ਆਇਆ?
ਅਜੇ ਤੱਕ ਕੌਮੀ ਇਨਸਾਫ ਮੋਰਚੇ ਨੂੰ ਕੋਈ ਸੁਨੇਹਾ ਨਹੀਂ। ਜਦੋਂ ਆਇਆ ਅਸੀਂ ਉਸ 'ਤੇ ਗੌਰ ਕਰਾਂਗੇ।
ਜੇ ਸਾਨੂੰ ਬੁਲਾਇਆ, ਅਸੀਂ ਆਪਣਾ ਪੱਖ, ਕਿਉਂਕਿ ਜਦੋਂ ਵੀ ਭਾਵੇਂ ਸਰਕਾਰ, ਸੈਂਟਰ ਸਰਕਾਰ ਦੇ ਨੁਮਾਇੰਦੇ, ਕੋਈ ਏਜੰਸੀਆਂ ਦੇ ਅਫਸਰ ਆਉਂਦੇ ਰਹੇ, ਮੀਟਿੰਗਾਂ ਵੀ ਹੁੰਦੀਆਂ ਰਹੀਆਂ, ਅਸੀਂ ਆਪਣਾ ਪੱਖ ਉਹਨਾਂ ਕੋਲ ਰੱਖਦੇ ਰਹੇ ਤੇ ਉਹ ਸਾਨੂੰ ਕਹਿੰਦੇ ਵੀ ਰਹੇ ਕਿ ਅਸੀਂ ਪਹਿਲ ਦੇ ਆਧਾਰ ਤੇ ਤੁਹਾਡੀ ਮੰਗਾਂ ਜਿਹੜੀ ਜਾਇਜ਼ ਹੈ, ਕਾਨੂੰਨ ਦੇ ਦਾਇਰੇ 'ਚ ਹੈ, ਅਸੀਂ ਹੱਲ ਕਰਾਵਾਂਗੇ। ਪਰੰਤੂ ਜਦੋਂ ਤੱਕ ਉਹਨਾਂ ਤੇ ਅਮਲ ਨਹੀਂ ਹੁੰਦਾ, ਉਸ ਤੋਂ ਸਮੇਂ ਤੋਂ ਪਹਿਲਾਂ ਗੱਲ ਕਹਿਣੀ ਹੈ ਵੀ
ਬੀਜੇਪੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਸ ਤਰੀਕੇ ਦੇ ਜਿਹੜੇ ਸਿੱਖ ਮਸਲੇ ਨੇ, ਭਾਵੇਂ ਤਿੰਨ ਸੌ ਅਠਾਈ ਰੁਪਏ ਨੂੰ ਲੈ ਕੇ ਜਾਂ ਫਿਰ ਕਿਤੇ ਨਾ ਕਿਤੇ ਬੇਅਦਬੀ ਦੇ ਸਖਤ ਕਾਨੂੰਨ ਬਣਾਉਣ ਵਾਸਤੇ ਜਾਂ ਫਿਰ ਬੰਦੀ ਸਿੰਘ ਦੀ ਰਿਹਾਈ ਵਾਸਤੇ, ਇਸ ਤਰੀਕੇ ਦੇ ਜਿਹੜੇ ਮਸਲੇ ਨੇ ਉਹ ਹੱਲ ਕਰਕੇ ਲੱਗਦਾ ਕਿ ਸਰਕਾਰ ਬਣਾਉਣ ਦੀ ਤਿਆਰੀ ਦੇ ਵਿੱਚ ਹੈ?
ਦੇਖੋ, ਪੰਜਾਬ ਦੀ ਜਨਤਾ ਜਿਹੜੀ ਖਾਸ ਕਰਕੇ ਸਿੱਖ ਹੈ ਨਾ, ਇਹ ਅਕਿਰਤ ਨਹੀਂ। ਜਿਹੜਾ ਕੋਈ ਵੀ ਇਹਨਾਂ ਦੇ ਹੱਕ 'ਚ ਫੈਸਲਾ ਲੈਂਦਾ, ਕੋਈ ਇਨਸਾਫ ਦਿੰਦਾ, ਉਹਦੀ ਕਦਰ ਕਰਦੇ ਆ, ਕਿਉਂਕਿ ਉਹ ਦੋ ਪਾਰਟੀਆਂ ਜਿਹੜੀਆਂ ਲਗਾਤਾਰ ਰਾਜ ਕਰਦੀਆਂ ਰਹੀਆਂ ਪੰਜਾਬ ਤੇ, ਉਹਨਾਂ ਨੇ ਪੰਜਾਬ ਪ੍ਰਤੀ ਬੇਰੁਖੀ ਦਿਖਾਈ, ਉਹਨਾਂ ਨੂੰ ਸੱਤਾ ਤੋਂ ਪਾਸੇ ਕਰਕੇ ਇਸ ਤੇ ਜਿਹੜੀ ਇਹ ਪੰਜਾਬ ਖਾਸ ਕਰਕੇ ਸਰਕਾਰ ਬਣੀ ਆਮ ਆਦਮੀ ਪਾਰਟੀ ਦੀ, ਇਹਨਾਂ ਤੇ ਇੱਕ ਭਰੋਸਾ ਕਰਿਆ ਸੀ ਕਿ ਇਹ ਬਦਲਾਅ ਲਿਆਉਣਗੇ, ਪਰੰਤੂ ਇਹਨਾਂ ਨੇ ਇੱਕ ਪਰਸੈਂਟ ਵੀ ਪੰਜਾਬ ਦਾ ਕੋਈ ਮਸਲਾ ਹੱਲ ਨਹੀਂ ਕਰਿਆ। ਸੋ ਅੱਜ ਜਨਤਾ ਜਿਹੜੀ ਇਹਨਾਂ ਤੋਂ ਵੀ ਨਾਰਾਜ਼ ਹੈ। ਜੇਕਰ ਬੀਜੇਪੀ ਕੋਈ ਇਸ ਤਰ੍ਹਾਂ ਦੇ ਫੈਸਲੇ ਲੈਂਦੀ ਆ ਇਲੈਕਸ਼ਨ ਤੇ ਪਹਿਲਾਂ, ਤਾਂ ਉਹਦਾ ਉਹਨਾਂ ਨੂੰ ਜ਼ਰੂਰ ਬੈਨੀਫਿਟ ਮਿਲਣਾ, ਕਿਉਂਕਿ ਜਿਹੜਾ ਵੀ ਪੰਜਾਬ ਦੇ ਭਲੇ ਦੀ, ਪੰਜਾਬ ਦੀ ਗੱਲ ਕਰਦਾ, ਪੰਜਾਬ ਦੇ ਲੋਕ ਉਹਦਾ ਜਿਹੜਾ ਹੱਕ ਹੈ ਉਹ ਮੋੜਦੇ।
ਤਾਂ ਤਿੰਨ ਸੌ ਅਠਾਈ ਰੁਪਏ ਨੂੰ ਲੈ ਕੇ ਪੰਜਾਬ ਸਰਕਾਰ ਨੇ ਜਿੱਥੇ ਐਸਆਈਟੀ ਬਣਾਈ ਹੈ, ਉਸ ਦੇ ਵਿੱਚ ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਪੰਜਾਬ ਸਰਕਾਰ ਨੇ ਸ਼ੁਰੂਆਤ ਕਰਤੀ ਹੈ ਸਿੱਖ ਮਸਲੇ ਨੂੰ ਲੈ ਕੇ?
ਦੇਖੋ, ਜਿਹੜਾ ਇਹ ਪੰਜਾਬ ਸਰਕਾਰ ਤਿੰਨ ਸੌ ਅਠਾਈ ਸਰੂਪਾਂ ਤੇ ਵੀ ਕਰ ਰਹੀ ਹੈ, ਇਹ ਸਿਆਸਤ ਕਰ ਰਹੀ ਹੈ। ਅਸਲ ਤਾਂ ਸਿੱਖਾਂ ਦੀ ਬਦਕਿਸਮਤੀ ਹੈ ਕਿ ਇਹ ਜਿਹੜਾ ਮਸਲਾ ਇਹ ਕੌਮ ਦਾ ਮਸਲਾ ਸੀ, ਕੌਮ ਨੂੰ ਆਪ ਬੈਠ ਕੇ ਇਹਨੂੰ ਸੁਲਝਾਉਣਾ ਚਾਹੀਦਾ ਸੀ, ਪਰੰਤੂ ਜਿਹੜਾ ਇਹ ਸਾਡੀ ਕੌਮ ਨੇ ਵੀ ਇਹ ਮਸਲਾ ਸਰਕਾਰ ਦੇ ਹੱਕਾਂ 'ਚ ਤੇ ਸਰਕਾਰ ਜਿਹੜੀ ਬਿਨਾਂ ਵਜ੍ਹਾ ਦਖਲਅੰਦਾਜ਼ੀ ਕਰ ਰਹੀ ਹੈ, ਇਹ ਕੌਮ ਵਾਸਤੇ, ਆਉਣ ਵਾਲੇ ਭਵਿੱਖ ਵਾਸਤੇ ਬਹੁਤ ਗਲਤ ਹੈ, ਬੜਾ ਨੁਕਸਾਨਦਾਇਕ ਹੈ, ਜਿਹਦਾ ਇਹਦਾ ਰਿਜ਼ਲਟ ਸਾਨੂੰ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ ਕਿ ਅੱਜ ਇਸ ਮਸਲੇ 'ਚ ਦਖਲਅੰਦਾਜ਼ੀ ਕਰੀ ਹੈ ਸਰਕਾਰਾਂ ਨੇ, ਕੱਲ੍ਹ ਨੂੰ ਇੱਥੇ ਕੋਈ ਹੋਰ ਸਰਕਾਰ ਆ ਜਾਂਦੀ ਹੈ, ਐਂਟੀ ਪੰਜਾਬ ਐਂਟੀ ਸਿੱਖ ਸਰਕਾਰ, ਉਹ ਇੱਥੇ ਤੱਕ ਕਰੇਗੀ ਵੀ ਸਾਡੇ ਤਖਤਾਂ ਤੇ ਵੀ, ਸਾਡੇ ਗੁਰੂ ਧਾਮਾਂ ਤੇ ਵੀ ਕਬਜ਼ਾ ਕਰਨ ਦੀ ਕੋਸ਼ਿਸ਼ ਕਰੇਗੀ। ਸੋ ਇਹੋ ਜਿਹੇ ਮਸਲਿਆਂ 'ਚ ਸਰਕਾਰਾਂ ਦੀ ਦਖਲਅੰਦਾਜ਼ੀ ਕੌਮ ਵਾਸਤੇ ਇੱਕ ਚੈਲੰਜ ਹੈ।
ਤੇ ਲਾਸਟ ਸਵਾਲ ਹੈ, ਹੁਣ ਅਗਲੇ ਫੈਸਲੇ ਕੀ ਲਏ ਗਏ ਨੇ? ਮੋਰਚੇ ਵੱਲੋਂ ਮੀਟਿੰਗ ਵੀ ਹੋਈ ਹੈ, ਕਾਫੀ ਜਿਹੜੇ ਆਗੂ ਇਸ ਜਗ੍ਹਾ ਉੱਤੇ ਪਹੁੰਚੇ ਸੀ, ਅਗਲਾ ਫੈਸਲਾ ਕੀ ਤੁਹਾਡਾ?
ਮੋਰਚੇ ਵੱਲੋਂ ਫੈਸਲੇ ਲਏ ਗਏ ਕਿਉਂਕਿ ਸਰਕਾਰਾਂ ਇਨਸਾਫ ਦੇਣ ਨੂੰ ਤਿਆਰ ਨਹੀਂ, ਇਸ ਲਈ ਬਾਰਾਂ ਜਨਵਰੀ ਨੂੰ ਪੰਜਾਬ ਦੇ ਜਿੰਨੇ ਵੀ ਟੋਲ ਪਲਾਜ਼ੇ ਹੈ ਉਹ ਫ੍ਰੀ ਕੀਤੇ ਜਾਣਗੇ ਚਾਰ ਘੰਟਿਆਂ ਵਾਸਤੇ ਗਿਆਰਾਂ ਤੋਂ ਤਿੰਨ ਤੱਕ। ਇਸੇ ਤਰ੍ਹਾਂ ਛੱਬੀ ਜਨਵਰੀ ਨੂੰ ਜਿਹੜਾ ਇਹਨਾਂ ਦਾ ਗਣਤੰਤਰ ਦਿਵਸ ਹੈ, ਉਸ ਦਿਨ ਅਸੀਂ ਰੋਸ ਵਜੋਂ ਮਨਾਉਣਾ, ਕਿ ਉਹ ਸੰਵਿਧਾਨ ਜਿਹਦੇ ਸੰਵਿਧਾਨ ਦੇ ਤਹਿਤ ਉਹ ਸਰਕਾਰਾਂ ਬਣਦੀਆਂ, ਸਰਕਾਰਾਂ ਇਨਸਾਫ ਨਹੀਂ ਦੇ ਰਹੀਆਂ। ਇਸ ਕਰਕੇ ਅਸੀਂ ਉਸ ਨੂੰ ਕਾਲੇ ਦਿਨ ਮਨਾਉਣ ਦਾ ਫੈਸਲਾ ਕਰਿਆ। ਉਸ ਦਿਨ ਜਨਤਾ ਨੂੰ ਅਪੀਲ ਹੈ ਕਿ ਆਪਣੇ ਨੇੜੇ ਲੱਗਦੇ ਟੋਲ ਪਲਾਜ਼ਿਆਂ ਤੇ ਪਹੁੰਚ ਕੇ ਗਿਆਰਾਂ ਤੋਂ ਤਿੰਨ ਵਜੇ ਤੱਕ ਉਹ ਟੋਲ ਪਲਾਜ਼ੇ ਫ੍ਰੀ ਕਰੇ ਜਾਣਗੇ। ਕਾਲੇ ਝੰਡੇ ਲੈ ਕੇ ਉੱਥੇ ਰੋਸ ਪ੍ਰਗਟ ਕੀਤਾ ਜਾਏਗਾ, ਕਾਲੀਆਂ ਦਸਤਾਰਾਂ, ਕਾਲੇ ਦੁਪੱਟੇ ਲੈ ਕੇ ਉੱਥੇ ਰੋਸ, ਜਿੱਥੇ ਅਸੀਂ ਅਸੀਂ ਰੋਸ ਮੁਜ਼ਾਹਰਾ ਕਰਨਾ ਟੋਲ ਪਲਾਜ਼ਿਆਂ ਤੇ, ਉੱਥੇ ਮੈਂ ਵਿਦੇਸ਼ ਵਸਦੇ ਸਿੱਖਾਂ ਨੂੰ ਵੀ ਅਪੀਲ ਕਰਦਾ ਕਿ ਭਾਰਤ ਦੀ ਅੰਬੈਸੀਆਂ ਅੱਗੇ ਬੰਦੀ ਸਿੰਘਾਂ ਦੀ ਰਿਹਾਈ ਲਈ ਰੋਸ ਮੁਜ਼ਾਹਰੇ ਕੀਤੇ ਜਾਣ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਬੰਦੀ ਸਿੰਘਾਂ ਮੋਰਚੇ ਦੇ ਉੱਤੇ ਅੱਜ ਵੱਡਾ ਇਕੱਠ ਹੋਇਆ, ਤਿੰਨ ਸਾਲ ਪੂਰੇ ਹੋਏ ਨੇ, ਤੇ ਦੂਜੇ ਪਾਸੇ ਇਹਨਾਂ ਨੂੰ ਦੱਸਿਆ ਗਿਆ ਕਿ ਦੋ ਫੈਸਲੇ ਅਗਲੇ ਲਏ ਗਏ ਨੇ। ਬਾਰਾਂ ਤਰੀਕ ਨੂੰ ਪੂਰੇ ਪੰਜਾਬ ਭਰ ਦੇ ਵਿੱਚ ਚਾਰ ਘੰਟੇ ਵਾਸਤੇ ਟੋਲ ਪਲਾਜ਼ਾ ਬੰਦ ਹੋਣਗੇ, ਛੱਬੀ ਜਨਵਰੀ ਨੂੰ ਕਾਲੇ ਦਿਨ ਵਜੋਂ ਮਨਾਇਆ ਜਾਵੇਗਾ। ਤਾਂ ਇਸ ਤਰੀਕੇ ਦੇ ਤਿੱਖੇ ਜਿਹੜੇ ਪ੍ਰੋਗਰਾਮ ਲਿਖੇ ਗਏ ਨੇ। ਤੁਹਾਡੇ ਕੈਮਰਾਮੈਨ ਗੁਰਜੋਤ ਦੇ ਨਾਲ ਹਰਤੇਜ ਸਿੰਘ ਦੇ।